ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਇਹ ਕਿਹੜੇ ਪਿੰਡ ਤੋਂ ਤੁਸੀਂ?
ਸਾਡਾ ਜੀ ਤਾਜੋ ਪਿੰਡ ਆ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਤਾਜੋ ਕਿੱਥੇ ਜੋ ਹੈ?
ਤਪੇ ਕੋਲੇ ਜੀ।
ਤਪੇ ਦੇ ਨਾਲ ਹੀ, ਤਪੇ ਦੇ ਨਾਲ। ਹਾਂ, ਤਪਾ ਤਾਜੋ। ਤੁਹਾਡੇ ਸਾਰਿਆਂ ਦਾ ਹੀ ਤਾਜੋ ਪਿੰਡ?
ਨਹੀਂ ਜੀ, ਇਹ ਜੈਤੋ ਵਾਲੇ ਆ ਗਏ ਜੀ।
ਮੇਰਾ ਦਲਸੋਂ ਵਾਲਾ ਪਿੰਡ ਹੈ।
ਕਿਹੜਾ?
ਦਲਸੋਂ ਵਾਲਾ।
ਜੈਤੋ ਚ ਹੀ ਉਹ ਵੀ ਜੀ।
ਇਹ ਜੈਤੋ ਚ। ਕੀ ਸ਼ੁਭ ਨਾਂ ਹੈ ਤੁਹਾਡਾ ਮੈਂ ਕਾਕਾ?
ਮਨਪ੍ਰੀਤ।
ਮਨਪ੍ਰੀਤ। ਤੁਹਾਡਾ ਜੀ?
ਰੇਸ਼ਮ ਸਿੰਘ ਜੀ।
ਤੇ ਤੁਹਾਡਾ ਬਜ਼ੁਰਗ?
ਮੇਰਾ ਮਹਿੰਦਰ ਸਿੰਘ ਹੈ ਜੀ।
ਮਹਿੰਦਰ। ਤੁਸੀਂ ਕਿੱਥੋਂ?
ਤਾਜੋ।
ਅੱਛਾ, ਤਾਜੋ ਤੋਂ ਸੀ।
ਤਾਜੋ ਤੋਂ ਆ।
ਹਾਂ ਜੀ।
ਠੀਕ। ਕਿੰਨੇ ਚਿਰ ਤੋਂ ਤੁਸੀਂ ਇੱਥੇ?
ਸਾਨੂੰ ਤਾਂ ਬ- ਹੋ ਗਏ ਜੀ ਅੱਠਵਾਂ ਦਿਨ ਹੋ ਗਿਆ ਜੀ, ਅੱਠਵੇਂ ਦਿਨ ਸਾਡੀ ਵਾਰੀ ਬਦਲਦੀ ਹੈ।
ਜੀ ਅੱਜ
ਅੱਛਾ, ਵਾਰੀ ਬ- ਬਦਲ ਬਦਲ ਕੇ ਆਉਂਦੇ ਹੋ।
ਹਾਂਜੀ, ਅੱਜ ਸਾਡੇ ਅੱਠ ਬੰਦੇ ਹੋਰ ਆਉਣਗੇ, ਅਸੀਂ ਵਗ ਜਾਵਾਂਗੇ।
ਅੱਛਾ, ਅੱਜ ਤੁਸੀਂ ਚਲੇ ਜਾਓਗੇ। ਤੇ ਇਹ ਤੇਰਾਂ ਫਰਵਰੀ ਤੋਂ ਹੀ ਹੋ ਤੁਸੀਂ ਇਸ ਤਰ੍ਹਾਂ?
ਹਾਂ ਜੀ, ਪਹਿਲਾਂ ਤੋਂ ਸ਼ੁਰੂ ਤੋਂ ਆ ਜੀ। ਆਹ ਮੋਢਾ ਸਾਡਾ ਲੱਗਿਆ ਵਾ ਇੱਥੇ ਮਿੱਠੂ ਸਿੰਘ ਦੇ, ਉਹ ਫੋਟੋ ਸਿਰੇ ਵਾਲੀ ਆ, ਸਿਰੇ ਵਾਲੀ ਫੋਟੋ ਤਾਜੋ ਦਾ ਮਿੱਠੂ ਸਿੰਘ ਆ ਜੀ, ਪਾਲੀ ਸਿਰੇ ਵਾਲੀ ਆ ਜੀ।
ਸ਼ੁਰੂ- ਸ਼ੁਰੂ।
ਹਾਂ,
ਆਹ ਵਾਲਾ। ਠੀਕ।
ਹਾਂ, ਉਸ ਕਰਕੇ ਵੀ ਹੁਣ ਤਾਂ ਇੱਥੇ ਹੁੰਦਾ ਹਰ ਵਕਤ।
ਮਿੱਠੂ ਸਿੰਘ, ਮਿੱਠੂ ਸਿੰਘ।
ਹਾਂਜੀ,
ਇਹ ਜ਼ਿਲ੍ਹੇ ਜ਼ਿਲ੍ਹੇ ਦਾ ਆਗੂ ਆ ਕੋਈ ਕਿ ਜਾਂ ਪਿੰਡ ਦਾ ਆਗੂ ਹੈ ਇਹ?
ਇਹ ਪਿੰਡ ਦਾ ਜੀ, ਬਲਾਕ ਦਾ ਆਪਣੇ ਦਾ।
ਬਲਾਕ ਬਲਾਕ ਦਾ, ਬਲਾਕ ਦਾ।
ਹਾਂਜੀ, ਹਾਂਜੀ, ਬਲਾਕ ਦਾ।
ਅੱਛਾ, ਇਹ ਬਾਰਾਂ ਨੂੰ ਆਉਣਗੇ?
ਹਾਂ ਜੀ, ਆ ਜਿਹੜੇ ਹੁਣ ਇਕੱਠ ਹੋਣੇ ਉਹਦੇ ਵੀ ਆਉਣਾ। ਅੱਬਲਾ ਨਹੀਂ ਪਤਾ ਅੱਜ ਆ ਜਾਵੇ।
ਬਾਰਾਂ ਨੂੰ ਕੀ ਅੰਦਾਜ਼ਾ ਤੁਹਾਡਾ, ਕਿੰਨਾ ਕੁ ਇਕੱਠ ਹੋਏਗਾ?
ਇਕੱਠ ਬਹੁਤ ਹੋ ਜਾਣਾ ਜੀ।
ਚਾਰ ਨਾਲੋਂ ਜ਼ਿਆਦਾ ਹੋਏਗਾ?
ਬਹੁਤ ਬਹੁਤ ਬਹੁਤ।
ਚਾਰ ਤਰੀਕ ਨੂੰ ਜਿਹੜੀ ਮਹਾਪੰਚਾਇਤ
ਵਾਧੂ ਆ ਇਕੱਠ ਹੋਣਾ।
ਚਾਰ ਤੋਂ ਵਧੂਗਾ ਜੀ।
ਹਾਂ ਜੀ, ਵਧੂਗਾ।
ਹਾਂ। ਤੇ ਹੁਣ ਇੱਕਦਮ ਮਤਲਬ ਜਿਵੇਂ ਡੱਲੇਵਾਲ ਸਾਹਿਬ ਨੂੰ ਜਿੱਦਣ ਬਾਹਰ ਕੱਢਿਆ, ਉਸ ਤੋਂ ਬਾਅਦ ਘਟ ਨਹੀਂ ਗਿਆ ਹੈਗਾ, ਜਿਹੜੇ ਅ, ਪੱਕੇ ਜੇ ਬੰਦੇ ਰਹਿ ਗਏ ਲੱਗਦੇ ਆ।
ਥੋੜਾ ਜਿਹਾ ਹੋ ਗਿਆ ਸੀ।
ਹਾਂਜੀ।
ਚੱਕਰ ਜੀ ਇਹ ਚੀਜ਼ ਨੇ ਹੁਣ ਡੱਲੇਵਾਲ ਨੂੰ ਬਾਹਰ ਕੱਢਣ ਦਾ ਕਰਕੇ,
ਥੋੜ੍ਹਾ ਜਿਹਾ ਘੱਟ
ਹਾਂ।
ਮੀਟਿੰਗ ਦਾ ਕਰਕੇ ਸ਼ਾਂਤੀ ਥੋੜੀ ਜਿਹੀ ਆ ਗਈ।
ਹਾਂ।
ਦੂਸਰੀ ਗੱਲ, ਫਸਲਾਂ ਖੜੀਆਂ ਨਾ, ਅਗਲੇ ਨੇ ਰੇਸ ਰੁਪਈਆ ਕਰਕੇ ਆ ਜਾਣੀ।
ਓਕੇ।
ਐਂ ਵੀ ਹੋ ਜਾਂਦੀ, ਫਸਲਾਂ ਵੀ ਸਾਹਮਣੇ ਵਗ ਜਾਂਦੀਆਂ।
ਹਾਂ, ਕੁਛ ਉਦੋਂ ਮੈਨੂੰ ਲੱਗਦਾ ਐਂ ਵੀ ਲੱਗਦਾ ਸੀਗਾ ਵੀ ਆਪਾਂ ਨੂੰ ਉਹਨਾਂ ਉਹਦੀ ਜ਼ਿੰਦਗੀ ਬਚਾਉਣ ਦੀ ਲੋੜ ਹੈ।
ਹਾਂ।
ਉਹਦੇ ਚ ਲੱਗਦਾ ਵੀ ਲੋਕਾਂ ਨੂੰ ਵੀ ਆਪਾਂ ਕਾਮਯਾਬ ਹੋ ਗਏ। ਹਨਾ?
ਹਾਂ, ਕਾਮਯਾਬ ਗਏ, ਹਾਂ ਜੀ, ਆ ਵੀ
ਵੀ ਚੱਲ ਹੁਣ ਥੋੜਾ ਜਿਹਾ ਟਾਈਮ ਆਪਾਂ
ਕਾਮਯਾਬ ਤਾਂ ਹਜੇ ਤਾਂ ਥੋੜੀ ਜਿਹੀ
ਨਹੀਂ, ਜੋ ਉਹਨਾਂ ਦੀ ਜ਼ਿੰਦਗੀ ਬਚਾਉਣ ਲਈ ਗ- ਗੱਲ ਕਰਦੇ ਉਦਾਂ ਤਾਂ ਕਾਮਯਾਬੀ ਤਾਂ ਵੱਡਾ ਸੰਘਰਸ਼ ਹੈ ਇਹ।
ਜ਼ਿੰਦਗੀ ਬਚਾਉਣ ਲਈ। ਵੱਡਾ ਸਿਲਸਿਲਾ ਜੀ।
ਤੇ ਪਰ ਇਹਦੇ ਨਾਲ ਮੈਨੂੰ ਲੱਗਦਾ ਵੀ ਇਹ ਲੋਕਾਂ ਨੂੰ ਇੱਕ ਵਾਰੀ ਤਾਂ ਉਦੋਂ ਐਂ ਸੀਗਾ ਵੀ ਯਾਰ ਇਹ ਇਹ ਨਹੀਂ ਹੋਣਾ ਚਾਹੀਦਾ ਨਾ, ਵੀ ਇਹਨਾਂ ਦੀ ਜ਼ਿੰਦਗੀ ਬਚਣੀ ਚਾਹੀਦੀ ਹੈ।
ਹਾਂ ਜੀ, ਬਹੁਤ ਔਖਾ ਸੀਗਾ।
ਆ ਉਦੋਂ ਮੈਂ ਇੱਥੇ ਰਿਹਾ ਸੱਤ ਤਰੀਕ ਤੋਂ ਲੈ ਕੇ ਤੇਈ ਚੌਵੀ ਤੱਕ।
ਹਾਂ ਜੀ, ਹਾਂ ਜੀ।
ਮਤਲਬ ਸਾਰੇ ਇਹੀ ਕਹਿੰਦੇ ਸੀ ਵੀ ਯਾਰ ਆਪਾਂ ਨੂੰ ਕੋਈ ਮਰਜ਼ੀ ਕੁਰਬਾਨੀ ਦੇਣੀ ਪਵੇ, ਜਿਵੇਂ ਇੱਕ ਸੌ ਇੱਕੀ ਬੰਦੇ ਬੈਠੇ ਉੱਥੇ, ਹਨਾ।
ਹਾਂ ਜੀ, ਹਾਂ ਜੀ, ਹਾਂ ਜੀ, ਬਹੁਤ ਔਖਾ।
ਹੂੰ ਇਹ ਇਹ ਗੱਲ ਸੀਗੀ ਉਦੋਂ।
ਹਾਂ ਜੀ, ਕਿਉਂਕਿ ਇੱਕ ਹੋ ਗਿਆ, ਹਰਿਆਣੇ ਵਾਲੇ ਵੀ ਫਿਰ ਆ ਗਏ ਸੀ ਆਪਣੇ ਨਾਲ।
ਹਾਂ, ਦਸ ਦਸ ਬੰਦੇ ਅਗਲੇ ਦਿਨ ਹਰਿਆਣੇ।
ਉਹਨਾਂ ਦੇ ਆ ਗਏ, ਉਹ ਕਹਿੰਦੇ ਸਾਡਾ ਸੌ ਬੰਦਾ ਹੋਰ ਆਉਣਾ ਹੈ।
ਹਾਂ।
ਫਿਰ ਇਹ ਸਮਝੌਤਾ ਹੋਇਆ, ਫਿਰ ਠਾਇਆ।
ਹਾਂ, ਫੇਰ ਹੀ ਹਿੱਲਿਆ ਉਹ ਸਰਕਾਰ, ਨਹੀਂ ਤਾਂ ਗੱਲ ਹੀ ਨਹੀਂ ਕਰ ਰਹੀ ਸੀ। ਅਠਾਰਾਂ ਫਰਵਰੀ ਦੀ ਗੱਲ ਟੁੱਟੀ ਹੋਈ ਹੈ ਦੇਖੋ।
ਹਾਂ ਜੀ।
ਸਾਲ ਬਾਅਦ ਫਿਰ ਸੁਰਤ ਆਈ ਉਹਨਾਂ ਨੂੰ।
ਹਾਂ ਜੀ, ਹਾਂ ਜੀ।
ਉਹਨਾਂ ਨੂੰ ਇਹ ਸੀ ਵੀ ਹੁਣ ਮਤਲਬ ਵੱਡਾ ਹੋਊਗਾ ਕੰਮ।
ਹਾਂ ਜੀ, ਤਾਂ ਹੀ ਤਾਂ-
ਕੁਛ ਨਾ ਕੁਛ, ਜੇ ਪੰਜ ਚਾਰ ਬੰਦੇ ਜੇ ਸ਼ਹੀਦ ਹੋ ਗਏ।
ਤਾਂ ਹੀ ਉਹਨਾਂ ਨੇ ਫਿਰ ਇਹ ਉਹ ਕੀਤਾ ਜੀ ਫੈਸਲਾ ਜਾ ਵੀ ਥੋੜਾ।
ਇਹ ਲੱਗਦਾ ਹੁਣ ਇਹ ਗੱਲਬਾਤ ਚੋਂ ਕੁਛ ਨਿਕਲੂਗਾ, ਦੇਊਗੀ ਸਰਕਾਰ?
ਇਹ ਸਰਕਾਰ ਤਾਂ
ਦੇਖੋ ਜੀ, ਹੱਕ ਤਾਂ ਲੱਗਦਾ ਤਾਂ ਹੈ ਜੀ ਇਹਦਾ ਹੁਣ।
ਕੇਰਾਂ ਦਾ ਹੁਣ ਕਹਿਣ ਲੱਗਦਾ।
ਹਾਂਜੀ।
ਫਿਰ ਇਹਨਾਂ ਦੀ ਹਜੇ ਸੌ ਸੋਚ ਦੇ ਹਿਸਾਬ ਨਾਲ।
ਠੀਕ ਹੈ।
ਹੋ ਜੇ ਤਾਂ ਠੀਕ ਹੈ, ਨਹੀਂ ਵਧੂਗਾ ਕੰਮ ਉਦੋਂ ਬਾਅਦ।
ਵਾਕਿਆ ਤਰੀਕਾ ਤੇ ਪਤਾ ਲੱਗੂ ਜੀ ਇਹਨਾਂ ਦੇ ਇਕੱਠ ਹੋਦੇ।
ਬਾਕੀ ਸਾਡੇ ਆਗੂਆਂ ਨੂੰ ਹੀ ਪਤਾ।
ਆ ਵੀ ਕੋਈ- ਹਾਂਜੀ ਹਾਂ।
ਹੂੰ ਹੂੰ ਉਹ ਮੈਂ ਇਹੀ ਪੁੱਛਿਆ ਸੀ, ਮੈਂ ਕਿਹਾ ਜੇ ਤੁਹਾਡੇ ਆਗੂ ਹੁੰਦੇ, ਉਹਦੇ ਨਾਲ ਗੱਲਬਾਤ ਕਰ ਲੈਂਦੇ ਥੋੜ੍ਹੀ।
ਹਾਂਜੀ, ਕਰ ਲੈਂਦੇ ਜੀ।
ਕੋਈ ਨਹੀਂ, ਆਪਣੀ ਧੂਈ ਦੀ ਯਾਦਗਾਰ ਵੀ ਪਾਵਾਂਗੇ।
ਠੀਕ ਹੈ ਜੀ, ਠੀਕ ਹੈ, ਹੱਕ ਹੈ ਜੀ।
ਸਾਡੇ ਆਗੂ।